ਇਹਦੇ ਮੂਹਰਲੇ ਟਾਇਰ ਵੱਡੇ ਨੇ ਨੌ ਸੌ
ਸਾਰੇ ਗੌਰ ਹੀ ਨਾਲ ਦੇਖ, ਖਾਸਾ ਕੁਛ ਆ ਇਹਦੇ ਪਿਛਲੇ ਵੀ।
ਪੰਦਰਾਂ ਵੀ ਪੰਦਰਾਂ ਨੰਬਰ ਨੇ ਨਾ, B K T।
ਹੂੰ।
ਰਿਮ ਰੁਮਾਂ ਦਾ ਟਰੈਕਟਰ ਬੜਾ ਸਾਫ਼ ਹੈ।
ਹੋਰ।
ਇਹ ਤਾਂ ਉਹੀ ਯਾਰ ਸੌਂਕੀ ਜੇ ਸੱਜਣ ਦਾ ਰੱਖਿਆ ਹੋਇਆ ਸੀ ਬਈ।
ਉਹ ਪਹਿਲੀ ਪਾਰਟੀ ਤੋਂ ਲਿਆ ਬਾਈ।
ਅੱਛਾ।
ਜ਼ਿਆਦਾਤਰ ਪਹਿਲੀ ਪਾਰਟੀ ਵਾਲੇ ਖੜੇ ਜਿੰਨੇ ਖੜੇ ਯਾਰ। ਆਮ ਟਰੈਕਟਰ ਸੋਲਾਂ ਚ ਆਉਂਦਾ, ਬਹੁਤ ਘੱਟ ਆ ਜਿਹੜਾ ਚੌਦਾਂ ਵਾਲਾ ਮਿਲੂ, ਜਿਹਨੇ ਚੌਦਾਂ ਵਾਲਾ ਲੈਣਾ ਮਿਲਦਾ ਨਹੀਂ ਹੈਗਾ।
ਹਾਂ ਹਾਂ ਹਾਂ
T twenty. ਇਹ ਚੌਦਾਂ ਟਾਇਰਾਂ ਚ ਆਇਆ ਹੋਇਆ ਨਾਲ ਸੰਗਰੂਰ ਨੰਬਰ ਫਸਟ ਪਾਰਟੀ ਦਾ।
ਅੱਛਾ, ਚੌਦਾਂ ਦੇ ਟਾਇਰਾਂ 'ਚ ਹੈ।
ਚੌਦਾਂ ਟਾਇਰਾਂ ਚ ਇਹ।
ਲੈ ਮਿੱਤਰੋ, ਅੱਜ ਫੇਰ ਪਿੰਡ ਫਰਵਾਹੀ ਦੇ ਵਿੱਚ ਆ ਗਏ ਆਪਾਂ। ਫਰਵਾਹੀ ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ। ਅੱਜ ਨਾ ਬਾਈ ਰਾਮ ਕੋਲੇ ਪਹੁੰਚਿਆ, ਜਿਹੜਾ ਪਿਛਲੇ ਡੇਢ ਸਾਲ ਤੋਂ ਲੈ ਕੇ ਹਰੇਕ ਟਰੈਕਟਰ ਦੇ ਉੱਪਰ ਸੌਦਾ ਹੋਣ ਤੋਂ ਬਾਅਦ ਨਾ ਇਕੱਤੀ ਸੌ ਰੁਪਿਆ ਸੋਟ ਕਰਦਾ ਹੈ। ਜਾਣੀ ਕਿ ਗੁਲਾਬ ਸਿੱਧੂ ਦਾ ਗੁਆਂਢੀ ਹੈ, ਉਹਦੇ ਡੈਡੀ ਦਾ ਗੁਆਂਢੀ ਹੈ। ਪਿਛਲੇ ਵਾਰ ਵੀ ਤੁਸੀਂ ਨੇ ਬਹੁਤ ਸਾਰਾ ਵੀਡੀਓ ਨੂੰ ਹੁੰਗਾਰਾ ਦਿੱਤਾ ਸੀ, ਪਿਆਰ ਦਿੱਤਾ ਸੀ ਕਿ ਗੁਲਾਬ ਸਿੱਧੂ ਦਾ ਡੈਡੀ ਕਿਹੜੇ ਸੱਜਣ ਦੇ ਨਾਲ ਬਹਿ ਕੇ ਸ਼ਾਮ ਨੂੰ ਗਲਾਸ ਉਹ ਕਰਦਾ ਪੜਿਆ ਹੁੰਦਾ। ਕਿਵੇਂ ਆ ਆ ਬਾਈ ਆਰਾਮ? ਹੁਣ ਵੀ ਉਹਦਾ ਡੈਡੀ ਮਿਲਦਾ ਡੇਲੀ?
ਹਾਂ, ਡੇਲੀ ਮਿਲਦਾ।
ਕਿੰਨੇ ਕੁ ਵਜੇ ਇਕੱਠੇ ਹੁੰਦੇ ਹੁੰਦੇ ਹੋ?
ਬਸ ਉਹੀ ਟਾਈਮ ਹੁੰਦਾ ਪੱਕੇ ਹੀ, ਤੁਹਾਨੂੰ ਪਤਾ ਤਾਂ ਹੈਗਾ।
ਉਧਰੋਂ ਮੈਡੀਕਲ ਦਾ ਕੰਮ ਤੇ ਇਨਵੇਟ ਕੇ ਆ ਜਾਂਦੇ ਨੇ ਉਹ।
ਹੋਰ ਹੋਰ।
ਠੀਕ ਆ। ਤੇ ਬਾਈ ਇਕੱਤੀ ਸੌ ਰੁਪਏ ਆਪਾਂ ਉਸੇ ਤਰ੍ਹਾਂ ਹੀ ਜਾਰੀ ਰੱਖਾਂਗੇ?
ਰੱਖ ਦੋ।
ਹੈ?
ਰੱਖ ਦੋ।
ਸੌਦਾ ਹੋਣ ਤੋਂ ਬਾਅਦ ਇਕੱਤੀ ਸੌ ਰੁਪਏ ਛੱਡਣਾ ਹੀ ਛੱਡਣਾ।
ਛੱਡਣਾ ਹੀ ਛੱਡਣਾ।
ਤੇ ਟਰੈਕਟਰ ਅੱਜ ਕਿੰਨੇ ਕੁ ਹੋਣਗੇ ਆਪਣੇ ਲਵੇ?
ਅਠਾਰਾਂ ਕੁ ਟਰੈਕਟਰ ਹੋਣਗੇ।
ਅਠਾਰਾਂ ਵੀ ਟਰੈਕਟਰ ਹੋਣਗੇ।
ਹੂੰ।
ਤੇ ਜਾਣੀ ਕਿ ਅੱਜ ਮੇਰੇ ਹਿਸਾਬ ਨਾਲ ਅੱਜ ਸਭ ਤੋਂ ਵੱਧ ਟਰੈਕਟਰ ਨੇ ਆਪਣੇ ਲਵੇ ਨਾ ਪਿਛਲੀ ਵੀਡੀਓ ਨਾਲੋਂ।
ਹਾਂ।
ਫਿਰ ਆਪਾਂ ਐਂ ਕਰੀਏ, ਹੁਣ ਟਰੈਕਟਰਾਂ ਤੇ ਬਹੁਤ ਜ਼ਿਆਦਾ ਸਮਾਂ ਲੱਗ ਜੂ, ਆਪਾਂ ਸ਼ੁਰੂਆਤ ਪ੍ਰੀਤ ਤੋਂ ਕਰ ਲਈਏ।
ਹਾਂ, ਇੱਥੋਂ ਹੀ ਕਰ।
ਐ ਐਂ ਤੋਂ ਕਰਦੇ ਆਂ ਬਈ। ਆ ਆ ਪ੍ਰੀਤ ਟਰੈਕਟਰ ਤੋਂ ਸਟਾਰਟ। ਕਿੰਨਾ ਮਾਡਲ ਹੈ ਰਾਮ ਵੀਰੇ ਇਹ?
ਇਹ ਦੋ ਹਜ਼ਾਰ ਸੋਲਾਂ ਮਾਡਲ ਹੈ ਬੱਟੀ।
ਨੰਬਰ ਸਾਰੇ ਪੰਜਾਬ ਹੀ ਨੇ?
ਸਾਰੇ ਪੰਜਾਬ, ਸਾਰੇ ਪੰਜਾਬ।
ਲੈ ਮਿੱਤਰੋ, ਸਾਰੇ ਟਰੈਕਟਰ ਪੰਜਾਬ ਨੰਬਰ ਨੇ। ਤੇ ਘੱਟ ਤੋਂ ਘੱਟ ਡਾਊਨ ਮਾਡਲ ਅੱਜ ਕਿੰਨਾ ਟਰੈਕਟਰ
ਜੇ ਅਠਾਰਾਂ ਵੀਹ ਟਰੈਕਟਰ ਹੋਣਗੇ ਤਾਂ ਬਾਰਾਂ ਤੇਰਾਂ ਸੰਗਰੂਰ ਨੰਬਰ ਹੀ ਹੋਣਗੇ।
ਬਾਰਾਂ ਤੇਰਾਂ ਤੋਂ ਸੰਗਰੂਰ ਨੰਬਰ ਨੇ।
ਹੂੰ।
ਤੇ ਲੋਨ ਸਾਰਿਆਂ ਦੇ ਉੱਪਰ ਹੀ ਹੋ ਜੂ?
ਅਮ ਬਾਰਾਂ ਤੇਰਾਂ ਮਾਡਲ ਤੋਂ ਉੱਪਰ।
ਬਾਰਾਂ ਤੇਰਾਂ ਮਾਡਲ ਤੋਂ ਉੱਪਰ।
ਹੂੰ।
ਉਦੋਂ ਘੱਟ ਡਾਊਨ ਮਾਡਲ ਵੀ ਹੈਗੇ ਨੇ ਦੋ ਚਾਰ?
ਡਾਊਨ ਵੀ ਇੱਕ ਦੋ ਹੋਣਗੇ, ਪਰ ਉਹਨਾਂ ਉਹਨਾਂ ਤੇ।
ਇੱਕ ਦੋ ਹੋਣ, ਉਹਨਾਂ ਤੇ ਨਹੀਂ ਹੁੰਦਾ। ਲੈ ਲੈ, ਹੁਣ ਨੰਬਰ ਤਾਂ ਸਾਰੇ ਪੰਜਾਬ ਨੇ।
ਸਾਰੇ ਪੰਜਾਬ।
ਪਾਰਟੀਆਂ ਫਾਸਟ ਹੋਣਗੀਆਂ?
ਫਾਸਟ ਜਾਂ ਸੈਕੰਡ ਬਸ।
ਫਸਟ ਜਾਂ ਸੈਕੰਡ। ਚਲ ਇਹ ਤੋਂ ਸ਼ੁਰੂਆਤ ਕਰਦੇ ਆ। ਕਿੰਨਾ, ਸੋਲਾਂ ਮਾਡਲ ਹੈ?
ਦੋ ਹਜ਼ਾਰ ਸੋਲਾਂ ਮਾਡਲ ਆ।
ਸੋਲਾਂ ਮਾਡਲ ਹੈ, ਪੰਜਾਬ ਨੰਬਰ ਹੈ।
ਹੂੰ।
ਕਿੰਨਾ ਚੱਲਿਆ ਹੋਇਆ ਇਹ?
ਚੱਲਿਆ ਚੌਵੀ ਪੱਚੀ ਘੰਟਾ ਹੋਊ, ਟਾਇਰ ਨਵੇਂ ਆ, ਅੱਸੀ ਪਚਾਸੀ ਪੈਸੇ ਦੁਬਾਰੇ ਦੇ ਟਾਇਰ।
ਦਵਾਰ ਦੇ ਟਾਇਰ ਨੇ।
ਹੂੰ।
ਤੇ ਜੇ ਗੱਲ ਕਰੀਏ ਡਿਮਾਂਡ ਦੀ?
ਮੁੰਡਾ ਨੂੰ ਮੁੰਡਾ ਹੁਣ ਪੱਟੀ ਜਿਹੜੇ ਤੁਸੀਂ ਦੱਸਦੇ ਹੁਣ, ਜਿਹੜੇ ਕਰਨੇ ਨੂੰ ਉਹੀ ਕਰਦੇ, ਮੈਂ ਕੀ ਕਰਾਂ।
ਨਾ ਤੂੰ ਆਪ ਹੀ ਕਰਦੇ ਹਿਸਾਬ ਦੇ ਨਾਲ ਬਸ। ਜੇ ਵੱਧ ਘੱਟ ਜੇ ਮੰਗੇਗਾ ਮੈਨੂੰ ਕਈ ਵਾਰ ਫੜਾਏ ਜਾਂਦੇ ਆ।
ਸਵਾ ਕੁ ਤਿੰਨ ਲੱਖ ਰੁਪਏ ਦਾ ਦੇ ਦਾਂਗੇ ਸੋਲਾਂ।
ਤਿੰਨ ਲੱਖ ਤੇ ਪੱਚੀ ਹਜ਼ਾਰ, ਸੋਲਾਂ ਮਾਡਲ।
ਹਾਂ।
ਓਕੇ।
ਹਾਂ।
ਤੇ ਜਿਹੜਾ ਆ ਖੜਾ ਫਿਰ ਫਾਰਮ ਸੱਠ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ।
ਗਿਆਰਾਂ ਮਾਡਲ ਹੈ।
ਹਾਂ, ਇਹ ਵੀ ਸੰਗਰੂਰ ਨੰਬਰ ਹੀ ਆ।
ਕੰਡੀਸ਼ਨ ਤਾਂ ਓਰੀਜਨਲ ਹੈ ਇਹ?
ਸਾਰਾ ਰੀਨ ਨਾਲ ਸਾਰਾ।
ਲਿਸਕਾਂ ਖਾਸੀਆਂ ਮਾਰਦਾ ਹੈ।
ਹਾਂ, ਸਾਰੇ ਰੀਨ ਵਾਲਾ।
ਕਨੋਪੀ ਕਨੂਪੀ ਲੱਗੀ ਹੋਈ ਆ ਹੈ?
ਲੱਗੀ ਹੋਈ ਆ, ਟੈਂਕੀ ਬੈਂਪਰ ਲੱਗਿਆ, ਮੂਹਰਲੇ ਟਾਇਰ ਵੀ ਸੱਤ ਪੰਜਾਹ ਨੇ, ਪਿਛਲੇ ਪੰਦਰਾਂ ਵਾਲੇ ਨੇ।
ਅੱਛਾ।
ਹੂੰ।
ਬਲਾਕ ਦਾ ਵੀ ਸੋਹਣਾ ਪਿਆ ਹੈ।
ਸਾਰਾ ਸਾਰਾ ਰੀਨ ਵਾਲਾ।
ਤੇ ਜੇ ਇਹਦੀ ਗੱਲ ਕਰੀਏ, ਕੀ ਡਿਮਾਂਡ ਹੈ?
ਬਸ ਤਿੰਨ ਲੱਖ ਪਚਵੰਜਾ ਹਜ਼ਾਰ ਦਾ ਦੇ ਦਾਂਗੇ ਯਾਰ।
ਤਿੰਨ ਲੱਖ ਤੇ ਪਚਵੰਜਾ ਹਜ਼ਾਰ ਦਾ?
ਹੂੰ।
ਹੋਰ ਵੀ ਚੱਕਦੇ ਯਾਰ ਇਹਦੇ ਵਿੱਚੋਂ ਪੰਜ ਵੀ ਚੱਕਦੇ।
ਚਲ ਪੰਜ ਹੋਰ।
ਸਾਢੇ ਤਿੰਨ ਦੇ ਵਿੱਚੋਂ ਹੋਰ ਕਿੰਨਾ ਮਾਣ ਕਰੇਗਾ ਅੱਜ?
ਬਸ ਸਾਢੇ ਸੋਲ ਹੋ ਜੀ ਫਿਰ ਉਹੀ ਇਕੱਤੀ ਸੌ।
ਇਕੱਤੀ ਸੌ ਰੁਪਏ ਸੋਟ, ਕਿੰਨਾ ਰਹਿ ਗਿਆ? ਤਿੰਨ ਲੱਖ ਸੰਤਾਲੀ ਹਜ਼ਾਰ ਦਾ।
ਪੰਤਾਲੀ ਹਜ਼ਾਰ ਹੈ ਬਸ।
ਪੰਤਾਲੀ ਦੇ ਹੋ ਜੂ ਓਏ, ਬਸ ਦੋ ਹੋਰ ਚੱਕ ਦਿੰਦਾ ਮੈਂ। ਤੇ ਜਿਹੜਾ ਆਹ ਖੜਾ ਬਈ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ।
ਟੀ ਟਵੰਟੀ ਗੇਅਰ ਵਾਲਾ ਹੈ?
ਟੀ ਟਵੰਟੀ, ਚਾਰੇ ਟਾਇਰ ਨਵੇਂ।
ਚਾਰੇ ਟਾਇਰ ਜਮਾ ਨਵੇਂ।
ਸਾਰਾ ਸਿਸਟਮ ਲੱਗਿਆ ਸਾਰਾ ਕੁਝ।
ਡੈਕ ਕਨੋਪੀ ਸਾਰਾ ਕੁਝ ਲੱਗਿਆ ਹੋਇਆ।
ਫਸਟ ਪਾਰਟੀ, ਬਰਨਾਲਾ ਨੰਬਰ ਆ।
ਲੈ।
ਹਾਂ।
ਟਰੈਕਟਰ ਹੀ ਬੜਾ ਘੰਟਾ ਯਾਰ ਹਨਾ।
ਹੂੰ।
ਚੱਲਿਆ ਕਿੰਨਾ ਹੋਇਆ ਇਹ?
ਇਹ ਉਹ ਅਠਾਰਾਂ ਉੱਨੀ ਸੌ ਘੰਟਾ।
ਅਠਾਰਾਂ ਉੱਨੀ ਸੌ ਘੰਟਾ ਹੈ, ਲੱਗਦਾ ਨਹੀਂ ਯਾਰ ਕੰਡੀਸ਼ਨ ਦੇਖ ਕੇ ਨਾ।
ਹੂੰ ਹਾਂ,
ਤੇ ਜੇ ਗੱਲ ਕਰੀਏ ਡਿਮਾਂਡ ਦੀ,
ਬਸ ਦੇਣਾ ਰੇਟ ਦੱਸ ਦਈਏ ਫਿਰ।
ਜਮਾ ਲਾਸਟ, ਚੱਲ ਮੈਂ ਨਹੀਂ ਘਟਾਉਂਦਾ ਯਾਰ, ਦੱਸ ਜਮਾ ਲਾਸਟ ਦੱਸੀ ਚੱਲ।
ਪੰਜ ਲੱਖ ਸੱਠ ਹਜ਼ਾਰ ਦਾ।
ਸਾਢੇ ਪੰਜ ਲੱਖ ਦਾ ਬਾਈ, ਆਜੋ ਕਰਾਂ। ਤੇ ਜਿਹੜਾ ਆਹ ਖੜਾ ਆ ਛੱਤੀ ਤੀਹ ਪਚਵੰਜਾ ਹਾਰਸ ਪਾਵਰ ਚ, ਚਾਰੇ ਟਾਇਰ ਇਹਦੇ ਵੀ ਨਵੇਂ ਹੈ।
ਇਹ ਉੱਨੀ ਮਾਡਲ ਸਪੈਸ਼ਲ ਐਡੀਸ਼ਨ। ਹਾਂ ਹਾਂ, ਪਚਵੰਜਾ ਚ। ਚਾਰੇ ਜਮਾਂ ਨਵੇਂ ਬੀਕੇਟੀ ਦੇ।
ਹਾਂ, ਚੱਲਿਆ ਕਿੰਨਾ ਹੋਊ ਇਹ?
ਇਹ ਵੀ ਚੌਵੀ ਪੱਚੀ ਸੌ ਘੰਟਾ ਚੱਲਿਆ ਹੋਇਆ।
ਚੌਵੀ ਸੌ ਪੱਚੀ ਸੌ ਘੰਟੇ ਚੱਲਿਆ ਹੋਇਆ ਹੈ।
ਹੂੰ ਹੂੰ
ਇਹਦਾ ਆਪਾਂ ਕੀ ਮੰਗਦੇ ਆ?
ਉਹ ਰੇਟ ਪੁੱਛਦਾ ਕੋ ਦੇਣਾ, ਰੇਟ ਦੱਸੀ ਹੁਣ ਦੱਸ ਫਿਰ ਤੂੰ, ਫਿਰ ਘਟਾ ਦੇਣਾ ਯਾਰ, ਮੈਂ ਸਹੀ ਜਿਹਾ ਦੱਸ ਦਿੰਦਾ ਗਿਆ।
ਪੰਜਾਂ ਦਸਾਂ ਜਾਂ ਭਾਵੇਂ ਗਿਣਤੀ ਚ ਨਹੀਂ ਆਉਂਦਾ ਮੈਥੋਂ, ਫੇਰ ਕਿਹਾ ਜਾਂਦਾ ਵੀ ਇੰਨੇ ਦਾ ਹੋ ਜੂ।
ਬਸ ਛੇ ਲੱਖ ਪਝੱਤਰ ਹਜ਼ਾਰ ਦਾ ਦੇ ਦਾਂਗੇ।
ਛੇ ਲੱਖ ਪਝੱਤਰ ਹਜ਼ਾਰ ਦਾ ਜਮਾ ਜੈਸਾ ਵਾਲਾ ਰੇਟ ਇਹ।
ਹੂੰ ਜਿਸ ਵਾਲੇ ਬਸ ਉਹ ਫਿਰ ਵਿੱਚੋਂ ਉਹ ਛੋੜ ਸੱਪੇ ਵੀ ਕਰਨੇ, ਇਕੱਤੀ ਕੁੱਤੀ ਸੌ ਵੀ ਛੱਡਣਾ, ਤੂੰ ਕਹਿਤਾ ਹੁਣ ਜੋ ਕਰਨੀ ਪੈਣੀ ਆ ਉਹ ਵੀ।
ਹਾਂ ਚੱਲ ਮਾਡਲ ਵੀ ਉੱਚਾ ਨਾ, ਬਾਕੀ ਪਚਵੰਜਾ ਹਾਰਸ ਪਾਵਰ ਵਾਲਾ ਹਾਂ, ਸਾਰਾ ਓਰੀਜਨਲ ਹੈ।
ਹੂੰ ਹੋਰ ਹਾਂ, ਸਾਰੇ ਜਣੂ ਹਨ, ਕੋਈ ਆ ਕੇ ਕਹਦੇ ਪੇਂਟ ਹੋਇਆ ਤਾਂ ਆਪਣੀ ਜ਼ਿੰਮੇਵਾਰੀ।
ਨਹੀਂ ਟਰੈਕਟਰ ਤਾਂ ਸੋਹਣਾ ਯਾਰ, ਟਰੈਕਟਰ ਵੈਸੇ ਹੀ ਨਹੀਂ ਰਾਮ ਤੋਂ ਮਾੜੇ ਲਿਆਉਂਦਾ ਹਨਾ।
ਹੂੰ ਬਸ।
ਤੇ ਜਿਹੜਾ ਆਹ ਖੜਾ ਡੀ ਸੱਠ ਆਰ ਐਕਸ, ਹੂੰ ਇਹਦੇ ਟਾਇਰ ਨੂੰ ਨਾਲ ਦੇ ਨੇ ਬਈ।
ਇਹ ਇੱਕੀ ਮਾਡਲ। ਇਹ ਇਹ ਹਾਂ ਬਾਈ, ਹਜ਼ਾਰ ਘੰਟਾ ਚੱਲਿਆ ਹੋਇਆ ਯਾਰ ਇਹ।
ਸੋਹਣਾ ਟਰੈਕਟਰ ਬਹੁਤ ਪਿਆ ਤੇ ਪੈਰਦਾਨਾਂ ਦਾ ਰੰਗ ਦੇਖੀ ਪ੍ਰਗਟ, ਲੈ ਲੈ ਦੇਖ।
ਹਾਂ, ਕੈਸ਼ ਦਾ ਟਰੈਕਟਰ, ਫਸਟ ਪਾਰਟੀ। ਹੂੰ
ਅਸਾ ਫਸਟ ਪਾਰਟੀ ਹੈ, ਕੈਸ਼ ਦਾ ਟਰੈਕਟਰ ਹੈ।
ਹਾਂ,
ਇਹਦਾ ਆਪਾਂ ਕੀ ਮੰਗਦੇ ਆ?
ਬਸ ਛੇ ਲੱਖ ਪੰਜ ਲੱਖ ਪੈਂਤੀ ਹਜ਼ਾਰ ਦਾ ਦੇ ਦਾਂਗੇ।
ਪੰਜ ਲੱਖ ਪੈਂਤੀ ਹਜ਼ਾਰ ਦਾ ਇਹ ਬਣ ਜੂ, ਲੁਧਿਆਣਾ ਨੰਬਰ ਹਨਾ।
ਹਾਂ, ਇੱਕੀ ਮਾਡਲ, ਹਾਂ ਲੁਧਿਆਣਾ।
ਤੇ ਜਿਹੜਾ ਆਹ ਖੜਾ ਇੱਧਰਲੇ ਪਾਸੇ ਸੱਤ ਪੰਜਾਹ,
ਇਹ ਚੌਦਾਂ ਮਾਡਲ ਆ।
ਚੌਦਾਂ ਮਾਡਲ, ਮੂਹਰਲਾ ਜੋੜਾ ਜਮੀ ਨਵਾਂ ਹੈ।
ਹੂੰ ਹਾਂ, ਪਿਛਲੇ ਸੱਤਰ ਕੁ ਪੈਸੇ ਨੇ।
ਹਾਂ
ਉਹ ਹੈਗਾ ਸਾਰਾ ਚੰਗੀ ਟਰੈਕਟਰ ਚਲਾਈ ਜਲੂ ਦਾ ਵੀ, ਪੰਜਾਬ ਨੰਬਰ ਹੀ ਇਹ ਵੀ।
ਬਾਕੀ ਹੂੰ ਪੰਜਾਬ ਨੰਬਰ।
ਹੂੰ ਹਾਂ,
ਤੇ ਇਹਦੀ ਕੀ ਡਿਮਾਂਡ ਹੈ?
ਬਾਈ ਤਿੰਨ ਲੱਖ ਪੈਂਹਠ ਹਜ਼ਾਰ ਦਾ ਦੇਣਾਗਾ।
ਤਿੰਨ ਲੱਖ ਪੈਂਹਠ ਹਜ਼ਾਰ ਦਾ, ਚੌਦਾਂ ਮਾਡਲ।
ਹਾਂ, ਚੌਦਾਂ ਮਾਡਲ ਮਿਲਦਾ ਨਹੀਂ ਕਿਤੋਂ ਜਾਏ, ਕੋਈ ਮਿਲਦਾ ਨਹੀਂ ਇਹਨੇ ਦਾ।
ਅੱਛਾ ਜੀ,
ਹਾਂ
ਨਹੀਂ ਜਾਇਜ਼ ਆ ਰੇਟ ਫਿਰ, ਕੰਡੀਸ਼ਨ ਦਾ ਵੀ ਸੋਹਣਾ ਪਿਆ, ਰੁਪਈਆ ਲਾਉਣ ਦੀ ਲੋੜ ਵੀ ਨਹੀਂ, ਖੜਾ ਪਤਾ ਟਰੈਕਟਰ ਦਾ ਕਿੰਨਾ ਸੋਹਣਾ ਹੈ ਨਾ।
ਹੂੰ ਸਾਰਾ ਸਾਰਾ ਜਿਹਨੂੰ ਨਾ ਨਾ ਕੁਛ ਨਹੀਂ ਕਰਨ ਦੀ ਲੋੜ ਬਈ ਯਾਰ। ਹਾਂ,
ਤੇ ਜਿਹੜਾ ਆਹ ਖੜਾ ਇੱਧਰਲੇ ਪਾਸੇ ਇੰਡੋ ਫਾਰਮ, ਇਹ ਵੀ ਕੀ ਮਾਡਲ ਹੈ?
ਇਹ ਵੀ ਇੱਕੀ ਮਾਡਲ। ਹਾਂ, ਇਹ ਵੀ ਸੰਗਰੂਰ ਨੰਬਰ, ਫਾਸਟ ਪਾਰਟੀ, ਸਾਰਾ ਕੁਝ।
ਇਹ ਕਿ ਇਹ ਇਹ ਕਿੰਨਾ ਚੱਲਿਆ ਹੋਇਆ?
ਇਹ ਗਿਆਰਾਂ ਸੌ ਘੰਟਾ ਹੋਊ ਲਾ, ਗਿਆਰਾਂ ਬਾਰਾਂ ਸੌ ਘੰਟਾ ਯਾਰ, ਨਾਲ ਦੀ ਨਾਲ ਸਾਰਾ ਕੁਛ।
ਟਾਇਰ ਨਾਲ ਦੇ ਨੇ ਦੇ ਹਨਾ। ਫਿਰ ਇਹਦੀ ਡਿਮਾਂਡ ਕੀ ਰੱਖੀ ਹੈ?
ਉਹ ਡਿਮਾਂਡਾਂ ਹੁਣ ਬੱਟ ਤੂੰ ਹੀ ਦੱਸ ਦਿਆ ਕਰ, ਮੈਨੂੰ ਤਾਂ ਘੱਟ ਹੀ ਪਤਾ ਹੁੰਦਾ ਰੇਟਾਂ, ਤੂੰ ਹੀ ਦੱਸ ਦਿਆ ਕਰ ਯਾਰ ਕਿੰਨੇ ਹੁੰਦੇ ਨੇ।
ਦੱਸ ਇਹ ਤਾਂ ਥੋੜਾ ਜਿਹਾ ਲਾ ਲਵੇ ਗੱਲਬਾਤ।
ਬਸ ਤਿੰਨ ਲੱਖ ਅੱਸੀ ਹਜ਼ਾਰ ਦਾ ਯਾਰ, ਇੱਕੀ ਮਾਡਲ।
ਤਿੰਨ ਲੱਖ ਅੱਸੀ ਹਜ਼ਾਰ, ਇੱਕੀ ਮਾਡਲ।
ਹਾਂ,
ਲੈ ਤੇ
ਇਹ ਇਸ ਹੁਣ ਤੂੰ ਕਹੇਗਾ ਠੰਡ ਦਾ ਟਾਈਮ ਆ ਵੀ ਏਸੀ ਦੀ ਕੀ ਲੋੜ ਆ, ਏਸੀ ਹੁਣ ਵੀ ਲਈ ਜਾਂਦੇ ਲੋਕ, ਦੇਖ ਲੈ ਹਨਾ।
ਹਾਂ ਇੱਕ ਨਾ ਤੁਹਾਡੇ ਪਿੰਡ ਵਾਲਾ ਗਿਆਨੀ ਦੀ ਕਿਹਾ ਮੈਂ ਵੀਡੀਓ ਪਾਤੀ, ਮੈਂ ਕਿਹਾ ਕੋਈ ਚਲਾ ਗਿਆ ਪਰ ਨਹੀਂ ਵੇਚ ਗਿਆ ਕੋਈ, ਏਸ ਚਲਾ ਗਿਆ ਪਰਦੇਸ।
ਹਾਂ,
ਉਹ ਕੰਮ ਹੈ ਯਾਰ, ਟਰੈਕਟਰ ਸੋਹਣਾ ਯਾਰ ਇਹ ਹਨਾ।
ਪੰਦਰਾਂ ਮਾਡਲ ਆ, ਪਾਵਰ ਸਟੀਅਰਿੰਗ ਦੇ ਵਿੱਚ, ਬਠਿੰਡਾ ਨੰਬਰ ਆ, ਦੂਜੀ ਪਾਰਟੀ ਦੇ ਨਾਂ ਹੈਗਾ।
ਹੂੰ ਅੱਛਾ ਹੂੰ
ਸਵਾ ਦੋ ਲੱਖ ਰੁਪਏ ਦਾ ਯਾਰ।
ਪੰਦਰਾਂ ਮਾਡਲ ਸਵਾ ਦੋ ਲੱਖ ਦਾ।
ਹਾਂ, ਜੇ ਕਿਤੇ ਕੋਈ ਮਿਲਦਾ ਤਾਂ ਲੈ ਲੈ ਬੰਦਾ, ਨਹੀਂ ਆ ਜੇ।
ਨਹੀਂ ਇੰਨੇ ਚ ਤਾਂ ਕੀ ਮਿਲੂ ਇਹ ਤਾਂ?
ਹੈ।
ਸਵਾ ਦੋ ਲੱਖ ਦੇ ਵਿੱਚ ਦੇਖ ਲੈ, ਉੱਚਾ ਮਾਡਲ ਟਰੈਕਟਰ ਹੈ ਨਾ।
ਪੰਦਰਾਂ ਮਾਡਲ, ਪਾਵਰ ਸਟੀਅਰਿੰਗ ਹੈ। ਕੋਈ ਵੀ ਟਰੈਕਟਰ ਆਉਂਦਾ ਹੋਵੇ ਤਾਂ ਦੱਸ ਦੀ।
ਕੀ ਨਹੀਂ ਆਉਂਦਾ। ਬਾਕੀ ਕੰਡੀਸ਼ਨ ਤਾਂ ਸੋਹਣਾ, ਚੱਲ ਚਲਾ ਦਾ ਘੰਟਾ।
ਹਾਂ ਹਾਂ ਹਾਂ, ਪੰਜਾਬ ਨੰਬਰ ਆ, ਬਠਿੰਡਾ ਨੰਬਰ ਹੈਗਾ।
ਹਾਂ, ਜੇ ਕਿਸੇ ਜਣੇ ਕੰਮ ਲੈਣਾ ਹੁੰਦਾ ਨਾ ਕੰਮ ਆ, ਉਹ ਬਹੁਤ ਘੈਂਟ ਟਰੈਕਟਰ ਇਹ।
ਪੂਰਾ ਵਧੀਆ ਕੰਮ ਦਿੰਦਾ ਬਾਈ, ਪੂਰਾ ਵਧੀਆ ਕੰਮ ਦਿੰਦਾ। ਹਾਂ,
ਉੱਚਾ ਮਾਡਲ ਥੋੜੇ ਰੇਟ ਦੇ ਵਿੱਚ ਟਰੈਕਟਰ ਬਣ ਜਾਂਦਾ।
ਪੰਦਰਾਂ ਮਾਡਲ ਹੈਗਾ।
ਹਾਂ, ਤੇ ਜਿਹੜਾ ਆਹ ਖੜਾ ਸੱਠ, ਅਸੀਂ ਤੇਰਾਂ ਮਾਡਲ ਹੈ।
ਇਹ ਤੇਰਾਂ ਮਾਡਲ ਆ। ਹੂੰ।
ਇਹਦੇ ਕਨੋਪੀ ਵਗੈਰਾ ਹੈ ਨਹੀਂ ਕਹੀਂ ਆਇਆ ਇਹ?
ਨਹੀਂ, ਬਸ ਆਈ ਆ ਜੂ ਲੱਗਿਆ ਹੋਇਆ, ਇਹਦੇ ਟਾਇਰ ਨਵੇਂ ਨੇ।
ਜਿਵੇਂ ਆਇਆ ਸੰਗਰੂਰ ਨੰਬਰ।
ਸੰਗਰੂਰ ਨੰਬਰ।
ਚਾਹੇ ਇਹਦੇ ਟਾਇਰ ਕਿੰਨੇ ਨੰਬਰ ਨੇ?
ਇਹ ਤਾਂ ਹੋਣਗੇ ਨੱਬੇ ਪੈਸੇ ਟਾਇਰ।
ਹੂੰ, ਨਹੀਂ ਸੋਲਾਂ ਦੇ ਨੇ ਤਾਂ, ਸੋਲਾਂ ਹੀ ਨੇ ਨਾ।
ਹੂੰ ਸੋਲਾਂ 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 ਸੋਲਾਂ, ਹਾਂ, ਸੋਲਾਂ ਦੇ ਟਾਇਰ, ਸੋਲਾਂ ਦਾ ਅਠਾਈ।
ਇਹ ਇਹਦੀ ਕੀ ਰੱਖਤਾ ਰੇਟ?
ਤਿੰਨ ਲੱਖ ਨੱਬੇ ਹਜ਼ਾਰ ਦਾ।
ਤਿੰਨ ਲੱਖ ਨੱਬੇ ਹਜ਼ਾਰ, ਠੀਕ ਹੈ।
ਹਾਂ,
ਤੇ ਜਿਹੜਾ ਇਧਰਲੇ ਪਾਸੇ ਸਵਰਾਜ ਖੜਾ ਆਹ, ਇਹਦੇ ਮੂਹਰਲੇ ਟਾਇਰ ਵੱਡੇ ਨੇ ਨੌ ਸੌ ਦੇ,
ਇਹ ਅਠਾਰਾਂ ਮਾਡਲ ਆ ਬੱਟੀ, ਮੈਂ ਸਾਰੇ ਨ- ਗੌਰ ਹੀ ਨਾਲ ਦੇਖ, ਖਾਸਾ ਕੁਛ ਆ ਇਹਦੇ ਪਿਛਲੇ ਵੀ ਵੱਡੀ ਨਾਲ।
ਪੰਦਰਲੇ ਵੀ ਪੰਦਰਾਂ ਨੰਬਰ ਨੇ ਨਾ, ਬੀ ਕੇ ਟੀ।
ਹਾਂ। ਹੂੰ, ਫਾਸਟ ਪਾਰਟੀ, ਸੰਗਰੂਰ ਨੰਬਰ।
ਤੇ ਟਰੈਕਟਰ ਸੋਹਣਾ ਹੈ ਤਾਂ
ਹੂੰ, ਅਤਰੀ ਸੁਤਰੀ ਦੂਜੀ ਸਾਰਾ ਸਮਾਨ ਲੱਗਿਆ ਹੋਇਆ ਦੇਖ।
ਉਹ ਵੀ ਰੰਗ ਪੇਂਟ ਦਾ ਵੀ ਟਰੈਕਟਰ ਬੜਾ ਸੋਹਣਾ ਮੂਹਰੇ।
ਸਾਰੇ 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 ਜੈਨੂਅਨ ਹੀ ਬਈ ਯਾਰ।
ਜੇ ਟਰੈਕਟਰ ਦਾ ਖੜਾਵਾ ਬੜਾ ਚੰਗਾ, ਕੰਡੀਸ਼ਨ ਦਾ ਵੀ ਘੈਂਟ ਆ।
ਹੂੰ, ਸਾਰੇ ਚੰਗਾ ਟਰੈਕਟਰ।
ਮੂਹਰੇ ਕੀ ਲਿਖਿਆ ਹੋਇਆ ਪ੍ਰਗਟ? ਮਾਰੀ ਕੈਮਰਾ। ਕਹਿੰਦਾ ਮੱਥਾ ਲਾ ਕੇ ਅੱਖੀਂ ਦੇਖ ਤਮਾਸ਼ਾ, ਭੇਤ ਲੈ ਕੇ ਮਾਰਿਆ ਤਾਂ ਜੱਟ ਕੀ ਮਾਰਿਆ। ਘੈਂਟ ਆ ਉਹ ਗੱਲ ਹੈ।
ਹਾਂ ਖਾ ਦੇਖੀਏ, ਪੱਠੀ ਪੁੱਠੀ ਦਾ ਰੰਗ ਉਮੀ ਵਾਲਾ ਕਾਹਦੇ ਚੱਲੀ ਨਹੀਂ ਹੋਇਆ ਯਾਰ ਹੈ।
ਕੀ ਕੀ ਇਹਦਾ ਗੱਲਬਾਤ ਕੀ ਬਣੂ? ਹੂੰ, ਆਹ ਤੇ ਇੱਥੋਂ ਤਾਂ ਉਹੀ ਝੜ ਜਾਂਦਾ ਰੰਗ, ਇਹ ਵੀ ਉਵੇਂ ਖੜਾ, ਪੈਰਦਾਨ ਉਵੇਂ ਖੜੇ ਨੇ।
ਹਾਂ ਹੂੰ
ਲੈ ਪੈਡਲ ਦੇਖ ਲੈ ਸਾਰੇ। ਹੂੰ, ਰਿਮ ਰੁਮਾਂ ਦਾ ਟਰੈਕਟਰ ਬੜਾ ਸਾਫ ਹੈ। ਇਹ ਤਾਂ ਉਹੀ ਯਾਰ ਸੌਂਕੀ ਜੇ ਸੱਜਣ ਦਾ ਰੱਖਿਆ ਹੋਇਆ ਸੀ ਬਈ।
ਹੋਰ ਉਹ ਪਹਿਲੀ ਪਾਰਟੀ ਤੋਂ ਲਿਆ ਬਾਈ, ਜ਼ਿਆਦਾਤਰ ਪਹਿਲੀ ਪਾਰਟੀ ਨਾਲ ਖੜਿਆ ਜਿੰਨੇ ਖੜਿਆ ਯਾਰ।
ਅੱਛਾ, ਬਾਈ ਮਾਡਲ ਵਰਗੀ ਕੰਡੀਸ਼ਨ ਆ, ਬਾਈ ਮਾਡਲ ਵਰਗੀ, ਅਠਾਰਾਂ ਮਾਡਲ ਦੀ ਕੰਡੀਸ਼ਨ।
ਹੂੰ, ਅਠਾਰਾਂ ਮਾਡਲ ਟਰੈਕਟਰ ਆ, ਹਾਂ, ਸਮਾਨ ਹੀ ਦੇਖ ਲੈ ਕਿਵੇਂ ਲੱਗਿਆ ਯਾਰ।
ਹੂੰ,
ਸੱਤਰ ਹਜ਼ਾਰ ਦੇ ਟਾਇਰ ਟਾਇਰ ਹੀ ਪਏ ਹੋਣੇ।
ਟਾਇਰਾਂ ਦੇਖ ਲੈ, ਟਾਇਰਾਂ ਨਾਲ ਹੀ ਹੋ ਗਿਆ।
ਹੂੰ, ਭਰਿਆ ਪਿਆ ਦੇਖੀ, ਪੰਦਰਾਂ ਵਾਲੇ ਟਾਇਰ ਨੇਗੇ।
ਹਾਂ, ਕੀ ਕੀ ਰੱਖਤਾ ਇਹਦਾ ਰੇਟ ਫਿਰ?
ਹੂੰ,
ਜੈ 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 ਦੱਸਦੀ ਪਹਿਲੀ ਪਹਿਲੀ ਝੱਟ ਚ ਵਿਕੇ।
ਜਮੀ ਪੰਜ ਲੱਖ ਪੈਂਹਠ ਹਜ਼ਾਰ ਦਾ।
ਹਾਂ, ਪੰਜ ਲੱਖ ਪੈਂਹਠ ਹਜ਼ਾਰ ਦਾ।
ਹੂੰ,
ਚੱਕ ਇਕੱਤੀ ਸੌ ਰੁਪਏ ਡਿਸਕਾਊਂਟ।
ਮੈਂ ਚੌਵੀ ਤੋਂ ਬਾਅਦ ਚ ਯਾਦ ਕਰਾਉਣਾ ਯਾਰ, ਫਿਰ ਸੱਤਰ ਕਹਿ ਦਿੰਦਾ ਮੈਂ।
ਤੇ ਜਿਹੜਾ ਆ ਖੜਾ ਸੱਠ ਪਚਵੰਜਾ।
ਚੱਲ ਦੇਖੀ ਜਾ, ਹੁਣ ਇਹ ਚੋਂ ਵੀ ਕਰ ਦਾਂਗੇ ਹੁਣ। ਇਹ ਸਤਾਰਾਂ ਮਾਡਲ ਆ।
ਹਾਂ
ਆਮ ਟਰੈਕਟਰ ਸੋਲਾਂ ਚ ਆਉਂਦਾ, ਬਹੁਤ ਘੱਟ ਆ ਜਿਹੜਾ ਚੌਦਾਂ ਵਾਲਾ ਮਿਲੂ, ਜਿਹਨੇ ਚੌਦਾਂ ਵਾਲਾ ਲੈਣਾ ਮਿਲਦਾ ਨਹੀਂ ਹੈਗਾ ਇਹ।
ਹਾਂ ਹਾਂ ਹਾਂ,
ਟੀ ਟਵੰਟੀ ਇਹ ਚੌਦਾਂ ਟਾਇਰਾਂ ਚ ਆਇਆ ਹੋਇਆ ਨਾਲ ਸੰਗਰੂਰ ਨੰਬਰ ਫਸਟ ਪਾਰਟੀ ਦਾ।
ਅੱਛਾ, ਚੌਦਾਂ ਦੇ ਟਾਇਰਾਂ 'ਚ ਹੈ।
ਹੂੰ, ਚੌਦਾਂ ਟਾਇਰਾਂ ਚ ਇਹ।
ਰੰਗ ਪੇਂਟ ਹੀ ਬੜਾ ਖੜਾ ਇਹਦਾ ਵੀ ਹਨਾ।
ਹਾਂ,
ਮਗਰਾੜ ਮਗਰੂੜ ਸੈਂਸਰੀ ਸੋਲਾਂ 'ਚ ਤਾਂ ਆਮ ਹੀ ਮਿਲਦਾ।
ਸੋਲਾਂ ਸੋਲਾਂ ਤਾਂ ਆਮ ਹੀ ਮਿਲ ਜਾਂਦਾ, ਤੂੰ ਰੋਜ਼ ਵੀਡੀਓ ਪਾਉਣ ਜਾਂਦਾ। ਸੋਲਾਂ ਤਾਂ ਚੌਦਾਂ ਰੀਨ ਵਾਲੀ ਚੌਦਾਂ ਚ ਇਹ।
ਇਹ ਓਰੀਜਨਲ ਚੌਦਾਂ 'ਚ ਹੈ, ਦੇਖ ਲਾ, ਓਰੀਜਨਲ ਚੌਦਾਂ 'ਚ ਬਈ ਇਹ।
ਹੂੰ,
ਘੋੜਾ ਬੰਪਰ ਵੀ ਲੱਗਿਆ ਹੋਇਆ, ਹੁੱਕ ਵੀ ਉਰੇ ਲੱਗੀ ਹੋਈ ਹੈ।
ਸਾ ਸਾਰਾ ਕੁਝ ਓਕੇ ਓਕੇ ਬਾਈ, ਮੁਰਾਟ ਮਰੂਟ ਮੂਰਲੇ ਸਾਰਾ ਕੁਝ ਓਕੇ ਆ।
ਹੂੰ, ਰਿਮਾਂ ਦਾ ਟਰੈਕਟਰ ਬੜਾ ਸਾਫ ਪਿਆ ਯਾਰ।
ਹੂੰ,
ਪੈਰਦਾਨ ਆਹ ਓਰੀਜਨਲ ਹੀ ਕਲਰ ਆ ਸਾਰਾ।
ਓਰੀਜਨਲ ਹੀ ਆ ਵੀਰੇ, ਓਰੀਜਨਲ ਹੀ, ਉਹ ਓਰੀਜਨਲ ਹੀ ਆ, ਓਰੀਜਨਲ।
ਆਹਾ ਲਾ ਬੈਟਰੀ ਬਾਕਸ ਤਾਂ ਇਧਰ ਹੀ ਪ੍ਰਗਟ। ਹੁੱਕ ਹੱਕ ਦਾ ਲਾ ਕਰਾ ਚੈੱਕ, ਲੈਂਕਾਂ ਲੁੰਕਾਂ ਦਾ, ਟਿਊਬਾਂ ਦਾ। ਮਾਡਲ ਸਤਾਰਾਂ,
ਮਾਡਲ ਸਤਾਰਾਂ, ਸੰਗਰੂਰ ਨੰਬਰ।
ਓਕੇ। ਤੇ ਕੀ ਡਿਮਾਂਡ ਰੱਖਦੀ ਇਹਦੀ?
ਚਾਰ ਲੱਖ ਪਚਾਸੀ ਹਜ਼ਾਰ ਦਾ ਦੇ ਦਾਂਗੇ ਯਾਰ, ਕੋਈ ਦਿੰਦਾ ਨਹੀਂ ਹੈਗਾ, ਪਰ ਜਿੱਥੇ ਮਰਜ਼ੀ ਜਾਈਂ। ਚਾਰ
ਚਾਰ ਲੱਖ ਤੇ ਪਚਾਸੀ ਹਜ਼ਾਰ ਦਾ ਸਤਾਰਾਂ ਮਾਡਲ।
ਹਾਂ, ਦੇ ਦਾਂਗੇ।
ਓਕੇ, ਅੱਜ ਮਿੱਤਰੋ ਜੇ ਮੇਲਾ ਲੁੱਟਣਾ, ਅੱਜ ਮੇਲਾ ਹੀ ਲਟਾਉਣਾ। ਆ ਗੱਡੀ ਵੀ ਦੇਣੀ ਆ?
ਗੱਡੀ ਦੇ ਬਾਅਦ ਚ ਆਉਣੇ, ਪਹਿਲਾਂ ਉੱਧਰ ਚੱਲਦੇ ਆ।
ਨਾ ਹੀ ਦੱਸੀ ਦੇ ਡਿਟੇਲ ਇਹਦੀ।
ਦੋ ਹਜ਼ਾਰ ਦਸ ਮਾਡਲ ਆ।
ਹਾਂ।
ਸਾਰੀ ਸਾਰੀ ਜੈਨੂਅਨ, ਜੇ ਕੋਈ ਕਿਤੇ ਕਲਮ ਲੱਗੀ ਕਹਦੇ ਤਾਂ ਕੱਲੇ ਕੱਲੇ ਸ਼ੀਸ਼ੇ ਸਾਰੇ ਦਸ ਦੇ ਮਾਰ ਕੇ ਮਿਲਣਗੇ, ਫਰੰਟ ਤੱਕ ਵੀ ਦਸ ਦੇ ਮਾਰ ਕੇ ਮਿਲਣਗੇ, ਕੱਲੇ ਕੱਲੇ ਸ਼ੀਸ਼ਾ ਚਾਰੇ ਟਾਇਰ ਨਵੇਂ, ਅਲਾਏ ਲੱਗੇ ਹੋਏ, ਸੈਂਟਰ ਲੌਕ ਲਵਾਇਆ ਹੋਇਆ।
ਤੇ ਟਾਇਰ ਵੀ ਨਵੇਂ ਨੇ ਚਾਰੇ? ਅੱਛਾ।
ਸੈਂਟਰ ਲੌਕ ਵੀ ਲਵਾਇਆ ਹੋਇਆ।
ਠੀਕ ਹੈ। ਚੱਲੀ ਕਿੰਨੀ ਕੁ ਹੋਈ ਆ ਇਹ?
ਚੱਲੀ ਡੇਢ ਲੱਖ ਹੋਈ ਆ।
ਡੇਢ ਲੱਖ, ਦਸ ਮਾਡਲ।
ਦਸ ਮਾਡਲ।
ਤੁਹਾਡੇ ਨਾਲ ਤੁਹਾਡੇ ਨਾਲ ਮਾਰਸੀ ਇਹਦੀ?
ਨਹੀਂ, ਪਿਛਲੇ ਜਿਹਤੋਂ ਬੰਦੇ ਤੋਂ ਲਈ ਜਾ, ਉਹਦੇ ਨੌ ਆਰਸੀ ਆ, ਉਹਦਾ ਆਪਣੇ ਆਈਡੀ ਪ੍ਰੂਫ ਸਾਰਾ ਕੁਝ ਪਿਆ ਹੈਗਾ।
ਓਨਰ ਕਿਵੇਂ ਆ ਇਹ?
ਦੂਜੇ।
ਦੂਜੇ ਥਾਵੇਂ ਨਾਮ ਆ।
ਦੂਜੇ ਥਾਵੇਂ ਨਵਾਂ।
ਕੀ ਡਿਮਾਂਡ ਹੈ ਇਹਦੀ?
ਸਵਾ ਤਿੰਨ ਲੱਖ ਦੀ।
ਸਵਾ ਤਿੰਨ ਲੱਖ?
ਹਾਂ।
ਦੇਂਗਾ ਕਿੰਨੇ ਦੀ ਲਾਸਟ ਜਮਾ? ਚਾਬੀ ਕਿੰਨੇ ਚ ਫੜਾਏਗਾ?
ਫਿਰ ਇਕੱਤੀ ਸੌ ਛੋੜੋ, ਇਹਨੇ ਪੰਜ ਹਜ਼ਾਰ ਮਾਨ ਕਰਨਾ, ਪੰਦਰਾਂ ਪੰਦਰਾਂ ਸਤਾਰਾਂ ਹੀ ਰਹਿ ਜਾਣਾ ਪਿੱਛੇ ਤਾਂ।
ਇਹ- ਹੈ ਪੂਰਿਆਂ ਦੀ ਕਰਾ ਦਈਏ?
ਪੂਰੇ ਨਾਲ ਤਾਂ ਯਾਰ ਲਾਉ ਲਾਈ ਜਾਂਦਾ, ਉੱਤੀ ਨਹੀਂ ਹੈਗੀ ਬਈ ਯਾਰ ਬਾਲੀ ਜਾ ਸਾਰੀ ਜਣੂ ਹਣ, ਤੂੰ ਨਿਗਾਹ ਮਾਰ ਗੌਰ ਨਾਲ।
ਹੁਣ ਵੀਡੀਓ ਪੈਗੀ ਫਿਰ ਹੁਣ ਦੇ।
ਇੱਕ ਮਿੰਟ, ਇੱਧਰ ਦੇਖੀ।
ਹਾਂ।
ਜੇ ਕਿਤੇ ਵੀ ਕੋਈ ਗੋਲੇ ਨੂੰ ਜਰਬੀ ਕਹਦੇ, ਐਂ ਐਂ ਕਹਦੇ ਵੀ ਇੱਥੇ ਆ ਗੋਲੇ ਨੂੰ ਜਰ ਪਈ।
ਗੱਡੀ ਤਾਂ ਤੇਰੀ ਸਾਂਭੀ ਹੋਈ ਐ, ਗੱਡੀ ਤਾਂ ਨਹੀਂ ਮਾੜੀ ਹੈਗੀ, ਗੱਡੀ ਤਾਂ ਤੇਰੀ ਬਹੁਤ ਸੋਹਣੀ।
ਚੌਕੜਾ ਜਮਾ ਯੋਕੋਹਾਮਾ ਦਾ ਨਵਾਂ ਗਾ, ਅਲਾਏ ਲੱਗੇ ਹੋਏ, ਸੈਂਟਰ ਲੌਕ ਲੱਗਿਆ ਹੋਇਆ।
ਐਂ ਕਰੋ ਮਿੱਤਰੋ ਯਾਰ, ਕੋਈ ਇਕੱਤੀ ਸੌ ਰੁਪਇਆ ਛੋਟ ਨਹੀਂ, ਰੁਪਈਆ ਇੱਕ ਨਾ ਘਟਾਇਓ, ਰੁਪਈਆ ਵਿੱਚ ਪਾਇਓ ਨਾ, ਤਿੰਨ ਲੱਖ ਫੜਾ ਦਿਓ ਗਿਣ ਕੇ, ਠੀਕ ਹੈ ਰਾਮ?
ਚਲੋ ਫੜਨੀ ਪਊ ਹੁਣ ਜੇ ਕਹਿਤਾ ਫਿਰ ਹੋਰ।
ਤਿੰਨ ਲੱਖ ਦੇ ਵਿੱਚ ਬਲੈਰੋ ਦੇ ਮਾਲਕ ਬਣੋਗੇ, ਆਜੋ ਕਰਾਂ। ਤੇ ਆਹ ਖੜਾ ਜਿਹੜਾ ਪੰਜਾਹ ਦਾ?
ਇਹ ਵੀ ਇੱਕੀ ਮਾਡਲ ਆ।
ਇੱਕੀ ਮਾਡਲ।
ਹੂੰ, ਇਹ ਵੀ ਫਾਸਟ ਓਨਰ।
ਅੱਛਾ, ਕਿੰਨਾ ਚੱਲਿਆ ਹੋਇਆ?
ਇਹ ਗਿਆਰਾਂ ਸਾਢੇ ਗਿਆਰਾਂ ਸੌ ਘੰਟੇ ਚੱਲਿਆ ਹੋਇਆ।
ਇਹ ਇਹਦੀ ਕੀ ਡਿਮਾਂਡ ਰੱਖੀ ਹੈ?
ਪੰਜ ਲੱਖ ਦੀ ਦੇ ਦਾਂਗੇ ਯਾਰ।
ਇੱਕੀ ਮਾਡਲ ਪੰਜ ਲੱਖ ਦਾ?
ਹਾਂ।
ਪਚਵੰਜਾ ਕੈਟਾਗਰੀ ਵਾਲਾ ਇਹ।
ਹਾਂ, ਪਚਵੰਜਾ ਕੈਟਾਗਰੀ, ਪੰਜ ਲੱਖ ਦੀ ਦੇ ਦਾਂਗੇ।
ਤੇ ਜਿਹੜਾ ਆਹ ਖੜਾ ਸਵਰਾਜ ਉੱਨੀ ਮਾਡਲ?
ਇਹ ਉੱਨੀ ਮਾਡਲ।
ਹਾਂ।
ਇਹ ਵੀ ਸੰਗਰੂਰ ਨੰਬਰ।
ਅਸੀਂ ਇਹ ਵੀ ਸੰਗਰੂਰ ਨੰਬਰ।
ਹਾਂ, ਮੂਹਰਲੇ ਟਾਇਰ ਨਾਲ ਦੇ, ਪਿਛਲੇ ਨਵੇਂ।
ਤੇ ਥੱਲੇ ਨਵੇਂ ਨੇ ਹਨਾ?
ਹੂੰ।
ਕੰਡੀਸ਼ਨ ਦਾ ਵੀ ਸੋਹਣਾ ਪਿਆ।
ਹਾਂ, ਪੰਜ ਲੱਖ ਚਾਲੀ ਹਜ਼ਾਰ ਦਾ।
ਪੰਜ ਲੱਖ ਚਾਲੀ ਹਜ਼ਾਰ ਤੋਂ ਉੱਨੀ ਮਾਡਲ।
ਉੱਨੀ ਮਾਡਲ।
ਠੀਕ ਹੈ। ਤੇ ਜਿਹੜਾ ਆਹ ਖੜਾ ਫਾਰਮ ਸੱਠ?
ਇਹ ਵੀ ਗਿਆਰਾਂ ਮਾਡਲ, ਇਹ ਵੀ ਫਾਸਟ ਓਨਰ ਹੀ ਆ, ਚੌਕੜਾ ਨਵਾਂ।
ਅੱਛਾ।
ਹਾਂ।
ਗਿਆਰਾਂ ਮਾਡਲ ਹੈ।
ਗਿਆਰਾਂ ਮਾਡਲ, ਫਾਸਟ ਓਨਰ, ਸਾਰੇ ਜੈਨੂਅਨ।
ਹੂੰ, ਕਿੰਨੇ ਦਾ?
ਤਿੰਨ ਲੱਖ ਪਚਵੰਜਾ ਹਜ਼ਾਰ ਦੀ, ਉਹਨੇ ਦੀ ਬਸ, ਜਿੰਨੇ ਆਪਾਂ ਨੂੰ ਪਤਾ ਫਾਰਮ ਸੱਠ ਦੇ ਫਿਕਸ ਜਿਹੇ ਰੇਟ ਨੇ, ਉਹੀ ਰੇਟ ਆ ਇਹਦਾ ਵੀ।
ਹਾਂ, ਤੇ ਜਿਹੜਾ ਇੱਧਰ ਖੜਾ ਅੱਠ ਸੌ ਪਚਵੰਜਾ?
ਇਹ ਦੋ ਹਜ਼ਾਰ ਸਤਾਰਾਂ ਮਾਡਲ।
ਚਾਰੇ ਟਾਇਰ ਹੀ ਨਵੇਂ ਨੇ ਇਹਦੇ?
ਚਾਰੇ ਟਾਇਰ ਨਵੇਂ।
ਫਿਰ ਇਹਦਾ ਕੀ ਰੱਖਦਾ ਰੇਟ? ਚੌਦਾਂ ਟਾਇਰਾਂ ਵਾਲਾ ਹਨਾ?
ਚੌਦਾਂ ਟਾਇਰਾਂ ਵਾਲਾ।
ਹਾਂ।
ਚਾਰ ਲੱਖ ਨੱਬੇ ਹਜ਼ਾਰ ਦਾ।
ਠੀਕ ਹੈ, ਰੇਟ ਤੇਰੇ ਅੱਜ ਧਮਾਕੇਦਾਰ ਨੇ। ਤੇ ਜਿਹੜਾ ਆਹ ਖੜਾ ਡੀ ਸੱਠ?
ਇਹ ਇੱਕੀ ਮਾਡਲ ਆ।
ਹਾਂ।
ਇਹ ਵੀ ਫਾਸਟ ਓਨਰ ਹੀ।
ਹੂੰ।
ਨਾਲ ਦੇ ਟਾਇਰ ਸੱਤਰ ਪਝੱਤਰ ਪੈਸੇ।
ਓਕੇ।
ਹਾਂ, ਪੰਦਰਾਂ ਸੌ ਘੰਟਾ ਚੱਲਿਆ ਹੋਇਆ।
ਕਿੰਨੇ ਦਾ ਬਣੂ ਇਹ?
ਸਾਢੇ ਪੰਜ ਦਾ।
ਸਾਢੇ ਪੰਜ ਲੱਖ ਦਾ?
ਹਾਂ।
ਤੇ ਜੇ ਹੁਣ ਆ ਵੀ ਦੱਸ ਦੇ ਲੱਗਦੇ ਚਾਰ ਜਣਾ, ਇਹਦੇ ਵੀ ਚਾਰੇ ਟਾਇਰ ਨਵੇਂ ਨੇ।
ਇਹ ਵੀ ਇੱਕੀ ਮਾਡਲ ਆ, ਮੂਹਰਲੇ ਟਾਇਰ ਵੱਡੇ ਨੌ ਵਾਲੇ, ਪਿਛਲੇ ਜਮਾ ਨਵੇਂ।
ਹਾਂ। ਹੂੰ।
ਤਾਂ ਮਾਰੀ ਨਿਗਾਹ ਜੀ।
ਆਹ ਦੇ ਡੈਕ ਡੋਕੇ ਤਾਂ ਵਧੀਆ ਲੱਗਿਆ ਹੋਇਆ ਹੈ।
ਸਾਰੇ ਜੈਨੂਅਨ।
ਅੱਛਾ, ਸਾਰੇ ਓਰੀਜਨਲ ਹੈ।
ਹਾਂ।
ਕਿੰਨੇ ਦਾ ਫਿਰ, ਕੀ ਡਿਮਾਂਡ ਰੱਖਦੀ?
ਪੰਜ ਲੱਖ ਪਝੱਤਰ ਹਜ਼ਾਰ ਦਾ।
ਪੰਜ ਲੱਖ ਪਝੱਤਰ ਹਜ਼ਾਰ ਦਾ ਇੱਕੀ ਮਾਡਲ?
ਹਾਂ।
ਓਕੇ।
ਦੇਣਾ ਰੇਟ ਹੈ, ਘੋੜਾ ਬੈਂਪਰ, ਸਾਰਾ ਸਮਾਨ ਲੱਗਿਆ ਹੋਇਆ ਜੀ।
ਟਿੰਕੀ ਵਾਲਾ ਬੰਪਰ ਹੈ।
ਟੈਂਕੀ ਵਾਲਾ ਬੰਪਰ ਮਿਲਦਾ ਨਹੀਂ, ਜਿੱਥੇ ਮਰਜ਼ੀ ਜਾਇਆ ਵੀ, ਇੰਨਾ ਨਾ ਮਰਜ਼ੀ ਕੋਈ ਲੈ ਦੂ ਤਾਂ।
ਨਹੀਂ, ਟਰੈਕਟਰ ਵਾਕਈ ਨਵਾਂ ਹੈ। ਤੇ ਲੈ ਮਿੱਤਰੋ, ਹੁਣ ਬਹੁਤ ਭਰਾ ਫੋਨ ਲਾਉਣਗੇ, ਬਾਈ ਤੁਸੀਂ ਟਰੈਕਟਰ ਸਟਾਰਟ ਕਰ ਕਰਕੇ ਨਹੀਂ ਦਿਖਾਏ। ਮੇਰੇ ਹਿਸਾਬ ਨਾਲ ਘੰਟੇ ਦੀ ਵੀਡੀਓ ਬਣ ਜਾਂਦੀ ਨਾ।
ਹਾਂ, ਫਿਰ ਤਾਂ ਘੰਟੇ ਦੀ ਬਣ ਜਾਂਦੀ।
ਘੰਟੇ ਦੀ ਵੀਡੀਓ ਬਣ ਜਾਂਦੀ, ਫਿਰ ਵੀ ਅਸੀਂ ਇੱਕ ਇੱਕ ਟਰੈਕਟਰ ਦੇ ਉੱਪਰ ਵੀ ਜ਼ਿਆਦਾ ਟਾਈਮ ਨਹੀਂ ਲਾਇਆ।
ਹੂੰ।
ਹੁਣ ਜੇ ਤੁਸੀਂ ਕੋਈ ਚੀਜ਼ ਬਰੀਕੀ ਦੇ ਵਿੱਚ ਪੁੱਛਣੀ ਆ ਨਾ, ਤਾਂ ਬਾਈ ਰਾਮ ਦਾ ਨੰਬਰ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਲਿਖਿਆ ਵੀ ਪਿਆ, ਇੱਕ ਵਾਰੀ ਆਪਾਂ ਪੁੱਛ ਵੀ ਲੈਂਦੇ ਹਾਂ। ਕਿੰਨਾ ਬਾਈ?
ਅਠਾਨਵੇਂ ਇੱਕ ਬਿਆਲੀ ਚੁਰਾਸੀ ਤਿੰਨ ਛੱਤੀ।
ਹਾਂ।
ਅਠਾਨਵੇਂ ਇੱਕ ਸੌ ਬਵੰਜਾ ਜ਼ੀਰੋ ਤਿਰਾਸੀ ਅਠਾਸੀ।
ਲੈ ਮਿੱਤਰੋ, ਇਹ ਨੰਬਰ ਤੇ ਕਰੋ ਸੰਪਰਕ, ਪਿੰਡ ਬਾਈ ਦਾ ਫਰਵਾਹੀ ਹੈ।
ਇੱਕ ਨੇ ਭਰਤ ਪਾਉਣ ਵਾਸਤੇ ਟਰੈਲੀ ਚਾਹੀਦੀ ਹੋਵੇ, ਸਾਢੇ ਬਾਈ ਕੁਇੰਟਲ ਦੀ ਟਰੈਲੀ ਖੜੀ ਹੈ।
ਆਹ ਵਾਲੀ?
ਹਾਂ, ਪਿੱਛੇ ਆ ਖੜੀ ਆ, ਵਿੱਚੇ ਸਮਾਨ ਜਾਲੀ ਸਮੇਤ ਸਾਰਾ ਕੁਝ।
ਆ ਜਾ। ਅੱਛਾ, ਮਿੱਟੀ ਵਾਲਾ ਟਰਾਲਾ ਇਹ?
ਹਾਂ।
ਉੱਪਰ ਤੂੜੀ ਵਾਲੀ ਤੇ ਵਰਤੀ ਜਾਊ?
ਉੱਪਰ ਤੂੜੀ ਵਾਲੇ ਵਾਸਤੇ ਵਰਤਣ ਤੇ ਜਾਲੀ, ਬੈੱਡ ਹੈਗਾ ਸਾਰਾ ਕੁਝ।
ਹਾਂ।
ਨਹੀਂ, ਬਸ ਸਾਰੀ ਉਹ ਹੈਗੀ, ਗਾਡਰ ਗੂਡਰ ਬੰਦ ਸਾਰਾ ਕੁਝ, ਅੱਠ ਨਟਾਂ ਵਾਲੇ ਹੱਬਾਂ, ਸਾਰਾ ਕੁਝ, ਤਿੰਨ ਟਾਇਰ ਰਬੜਾ ਇੱਕ ਪੱਕਾ।
ਓਕੇ।
ਹਾਂ ਦੇਖ, ਸਾਰਾ ਨਵੇਂ ਬੰਦ ਗਾਡਰ ਲਵਾਣੇ ਬੰਦਾ, ਮਾੜਾ ਹੀ ਗਾਡਰ ਤੜਕੇ ਹੋਈ ਜਾ ਕੇ ਨਵੇਂ ਲਵਾ ਲਿਆ ਬੰਦਾ।
ਅੱਛਾ ਜੀ।
ਹੂੰ।
ਫਰਸ਼ ਫਰਸ਼ ਦੀਂਦਾ ਵਿੱਚ ਦੀ?
ਹਾਂ, ਦੀਨਾ ਬਾਈ।
ਬਾਈ, ਉਰੋਂ ਦੀ ਮਾਰੀ ਕੈਮਰਾ ਪ੍ਰਗਟ।
ਹਲੇ ਉਵੇਂ ਜਿਵੇਂ ਹਲੇ ਕੱਲ ਹੀ ਲੈ ਕੇ ਆਏ, ਜਿਵੇਂ ਖੜੀ ਆ ਉਵੇਂ ਆ।
ਅੱਛਾ, ਮਾਂਗਰ ਵੀ ਧੱਕ ਲਾਈ ਹੋਈ ਹੈ।
ਮਾਰੋ ਧੱਕਣ ਵਾਸਤੇ ਉਹ ਲਾਈ ਹੋਈ ਆ।
ਹੂੰ।
ਜੇ ਜਿਵੇਂ ਜੇਸੀਬੀ ਲਾ ਕੇ ਧੱਕ ਦਿੰਦੇ ਆ, ਉਹਦੇ ਵਾਸਤੇ ਲਵਾਈ ਹੋਈ ਸਪੋਰਟ।
ਹਾਂ ਹਾਂ। ਉਹ ਡਾਲੇ ਹੀ ਦੱਸੀ ਜਾਂਦਾ, ਵਜਨ ਤਾਂ ਹੈਗਾ ਟਰਾਲੀ ਦਾ ਕਾਫੀ।
ਹਾਂ। ਦੋ ਕੁਇੰਟਲ ਗੱਲਾਂ ਡੱਲ ਲਈ ਆ।
ਅੱਛਾ, ਇਹ ਸਾਈਜ਼ ਗਿਆਰਾਂ ਸਾਢੇ ਛੇ?
ਗਿਆਰਾਂ ਸਾਢੇ ਛੇ।
ਸਾਈਡਾਂ ਮਿਲਣਗੇ ਸਾਈਡਾਂ?
ਨਹੀਂ, ਉਹ ਫੱਟੇ ਹਾਂ, ਨਹੀਂ, ਬੈੱਡ ਹੈਗਾ ਇਹਦੇ ਵਿੱਚ ਪਿਆ।
ਹਾਂ। ਅੱਛਾ, ਬੈੱਡ ਹੀ ਪਿਆ ਵਿੱਚ।
ਬੈੱਡ ਹੈਗਾ, ਉੱਪਰ ਜਾਲੀ ਹੈਗੀ।
ਓਕੇ।
ਪਿਛਲੇ ਪਿਛਲੇ ਪੱਲੇ ਹੈਗੇ ਉਹ।
ਠੀਕ ਆ।
ਜਿਹੜੇ ਜਾਲੀ ਵਾਲੇ ਹੁੰਦੇ ਆ।
ਹਾਂ, ਕੀ ਇਹਦੀ ਕੀ ਡਿਮਾਂਡ ਹੈ?
ਇੱਕ ਲੱਖ ਪਚਾਨਵੇਂ ਹਜ਼ਾਰ ਦੀ।
ਦੇਣ ਲੈਣ ਕਿੱਥੇ ਤੱਕ ਬਣੂਗਾ?
ਬਸ ਇੰਨੇ ਦੀ ਆ।
ਇੱਕ ਪਚਾਨਵੇਂ?
ਹਾਂ।
ਆਹ ਤਾਂ ਨਹੀਂ ਵਿੱਚ ਨਹੀਂ ਜਿਹੜੀ ਆਖੜੀ ਆ?
ਨਹੀਂ ਨਹੀਂ, ਇਹ ਨਹੀਂ।
ਬਸ ਠੀਕ ਆ।
ਹਾਂ।
ਤੇ ਲੈ ਆਜੋ ਮਿੱਤਰੋ ਫਟਾਫਟ, ਪਿੰਡ ਫਰਵਾਹੀ ਹੈ, ਬਰਨਾਲੇ ਤੋਂ ਤਿੰਨ ਕਿਲੋਮੀਟਰ ਦੂਰ ਹੈ। ਤੇ ਬਾਈ ਦਾ ਰਾਮ ਦਾ ਘਰ ਨਾ, ਤੁਸੀਂ ਗੁਲਾਬ ਸਿੱਧੂ ਦੀ ਮੋਟਰ ਪੁੱਛ ਲਿਓ, ਮੋਟਰ ਦੇ ਬਿਲਕੁਲ ਨੇੜੇ ਘਰ ਆ ਬਾਈ ਦਾ, ਹਨਾ?
ਹਾਂ।
ਆ ਸਾਹਮਣੇ ਘਰ ਦੇ ਗੁਲਾਬ ਸਿੱਧੂ ਦੀ ਮੋਟਰ ਹੈ ਤੇ ਬਸ ਇੱਥੇ ਹੀ ਹੁੰਦਾ ਬਾਈ।
ਸਾਹਮਣੇ
ਇੰਨੇ ਟਰੈਕਟਰ ਹਰ ਵਕਤ ਹੀ ਘਰੇ ਖੜੇ ਹੁੰਦੇ ਆ। ਕੋਈ ਵੀ ਟਰੈਕਟਰ ਲੈਣਾ ਹੈ, ਲੋਨ ਬਾਰਾਂ ਮਾਡਲ ਤੋਂ ਉੱਪਰ ਸਾਰਿਆਂ ਦੇ ਉੱਪਰ ਹੋ ਜਾਊਗਾ।
ਸਾਰਿਆਂ ਦੇ ਸਾਰਿਆਂ ਤੇ ਹੋ ਜਾਊਗਾ ਬਈ।
ਹਾਂ, ਇੱਕ ਦਾ ਟਰੈਕਟਰ ਜੇ ਕੋਈ ਡਾਊਨ ਮਾਡਲ ਹੋਇਆ ਤਾਂ?
ਬਸ ਆ ਦੋ ਕੁ ਗਿਆਰਾਂ ਮਾਡਲ ਉਹਨਾਂ ਤੇ ਨਹੀਂ ਹੋਣਾ, ਬਾਕੀ ਸਾਰੇ ਉੱਚੇ ਮਾਡਲ।
ਹਾਂ। ਆ ਜਾਓ ਕਰਾਂ ਫਟਾਫਟ, ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲਾ।
ਤੇ ਸਿਬਲ ਅਗਲੇ ਸਹੀ ਹੋਣਾ ਜਾਂ ਲੋਨ ਆਪਾਂ ਕਰਾ ਦਾਂਗੇ।
ਹਾਂ, ਸਿਬਲ ਤੁਹਾਡਾ ਪਹਿਲਾਂ ਚੈੱਕ ਕਰਵਾ ਕੇ ਆਇਓ।
ਹੂੰ।